ਮੇਰਾ ਨਾਮ ਬਲਜਿੰਦਰ ਕੌਰ ਨਾਮ ਹੈ। ਪਿੰਡ ਮੇਰਾ ਕਲੀਜਪੁਰ ਆ, ਜਿੱਥੇ ਮੈਂ ਵਿਆਹੀ ਆ ਸਹੁਰੇ, ਤੇ ਜੋੜੇ ਮੇਰੇ ਪੇਕੇ ਆ, ਜੋੜਾ ਛੱਤਰਾ ਮੇਰਾ ਕਲਾਨੌਰ ਵੱਲ। ਸਰ, ਮੈਨੂੰ ਨਾ ਬੜਾ ਹੀ ਤੰਗ ਕਰਦੇ, ਪਰੇਸ਼ਾਨ ਕਰਦੇ, ਬੜਾ ਹੀ ਮਾਰਦੇ ਕੁੱਟਦੇ ਆ ਮੈਨੂੰ। ਮੈਨੂੰ ਕਹਿੰਦੇ ਤੇਰੀਆਂ ਦੋ ਧੀਆਂ ਨੇ, ਤੇਰੇ ਪੁੱਤ ਨਹੀਂ ਹੁੰਦਾ। ਹੁਣ ਵੀ ਮੇਰੇ ਨਾਲ ਮੈਨੂੰ ਕਿੰਨੇ ਦਿਨ ਹੋ ਗਏ ਲਗਾਤਾਰ ਮੈਨੂੰ ਮਾਰਦੇ ਰਹੇ ਨੇ। ਦਾਜ ਦੀ ਵੀ ਬੜਾ ਮੈਨੂੰ ਤੰਗ ਕਰਦੇ ਰਹੇ ਨੇ। ਮੈਨੂੰ ਦਾਜ ਵੀ ਸਾਰਾ ਮੇਰੇ ਪਿਓ ਨੇ ਦਿੱਤਾ। ਮੇਰਾ ਪਿਓ ਇਹੋ ਜਿੰਦਾ ਨਾ, ਮੇਰਾ ਪਿਓ ਵੀ ਮਰ ਗਿਆ। ਹਰ ਇੱਕ ਚੀਜ਼ ਦਿੱਤੀ ਆ, ਦਾਜ ਨਾਲ ਦਾ ਬੈੱਡ ਨਾਲ ਬੈੱਡ, ਸਕੂਟਰੀ ਨਾਲ ਸਭ ਕੁਛ, ਸਭ ਕੁਛ ਦਿੱਤਾ ਵਾ। ਹੁਣ ਮੈਨੂੰ ਮਾਰ ਕੁੱਟ ਕੇ ਬੇਹੋਸ਼ ਕਰ ਦਿੱਤਾ ਸੀ। ਮੇਰੀਆਂ ਬਾਹਾਂ ਪਿੱਛੇ, ਮੇਰੇ ਮੂੰਹ 'ਚ ਟਾਕੀਆਂ ਦੇ ਕੇ ਮਾਰਤਾ ਸੀ। ਤੇ ਮੇਰੀ ਵੱਡੀ ਬੇਟੀ ਨੇ ਮੈਨੂੰ ਪਾਣੀ ਮਤਲਬ ਕਿਤੇ ਘੁੱਟ ਪਿਆਲਿਆ। ਉਹਨੇ ਕਿਤੇ ਨਾਨੀ ਨੂੰ ਫੋਨ ਲਾਇਆ ਵੀ ਨਾਨੀ, ਮਾਮੇ ਨੂੰ ਲੈ ਕੇ ਤੇ ਆਓ। ਤੇ ਫਿਰ ਉਹ ਕਿਤੇ ਆਏ ਨੇ ਵਿਚਾਰੇ, ਜਿੱਦਾਂ ਵੀ ਕਿਤੇ ਉਹ ਘਰੋਂ ਇਦਾਂ ਹੀ ਸਹੀ ਸੁਭਾਏ ਚੁੱਪ ਕਰਕੇ ਉਹ ਆ ਗਏ ਵਿਚਾਰੇ, ਉਹਨਾਂ ਨੂੰ ਕੋਈ ਪਤਾ ਨਹੀਂ ਥੋ ਨਹੀਂ। ਉਹ ਅੱਗੋਂ ਪੂਰੀ ਤਿਆਰੀ ਕਰਕੇ ਬੈਠਾ ਸੀ। ਅਗਲੇ ਨੇ ਉਹਨਾਂ ਨੂੰ ਸਾਰਾ ਡਰਾਟ ਨਾਲ ਵੱਢਿਆ ਟੁੱਕਿਆ ਉਹਨਾਂ ਨੂੰ। ਗੱਡੀ ਵੀ ਮੰਗਦੇ ਨੇ, ਕਹਿੰਦੇ ਗੱਡੀ ਲੈ ਕੇ ਆ। ਮੇਰਾ ਜਿਹੜਾ ਦਿਓਰ ਦਰਾਣੀ ਆ, ਸਾਰਾ ਕਲੇਸ਼ ਹੀ ਉਹਦਾ, ਸੱਸ ਸਹੁਰੇ ਦਾ ਕਲੇਸ਼ ਆ, ਉਹ ਨਾਲ ਹੋ ਕੇ ਮੈਨੂੰ ਕਟਾਣ ਡੇ ਨੇ। ਮੇਰਾ ਘਰ ਵਾਲਾ ਪ੍ਰਗਟ ਸਿੰਘ ਆ, ਉਹ ਨਸ਼ਾ ਅੱਤ ਦਾ ਕਰਦਾ, ਮੇਰਾ ਜੀਣਾ ਹਰਾਮ ਕੀਤਾ ਮੇਰਾ। ਮੈਂ ਬੜੀ ਪਰੇਸ਼ਾਨ ਆ। ਧੀਆਂ ਕਿੱਥੇ ਜਾਣ? ਧੀਆਂ ਕਹਿੰਦੇ, ਲੋਕੀ ਕਹਿੰਦੇ ਧੀਆਂ ਹੋਣੀਆਂ ਚਾਹੀਦੀਆਂ, ਧੀਆਂ ਕਿੱਥੇ ਜਾਣ? ਮੈਨੂੰ ਕਹਿੰਦੇ ਤੇਰੀਆਂ ਧੀਆਂ ਨੇ, ਤੇਰਾ ਪੁੱਤ ਕਿਉਂ ਨਹੀਂ ਹੋਇਆ? ਅੱਜ ਵੀ ਸਾਨੂੰ ਪਏ ਨੇ, ਘਰੋਂ ਅਸੀਂ ਆ ਗਏ ਆ, ਮੇਰੇ ਭਰਾ ਤੇ ਮੇਰੇ ਮੰਮੀ ਲੈ ਕੇ ਆ ਗਏ ਨੇ। ਤੇ ਰਾਹ 'ਚ ਗੱਡੀ ਲੈ ਕੇ ਸਾਨੂੰ ਮੋਟਰਸਾਈਕਲ ਤੇ ਮਤਲਬ ਇਹਨਾਂ ਨੇ ਨਾ ਕਿੱਡੀ ਜ਼ੋਰ ਦੀ ਇਹਨਾਂ ਨੇ ਸਾਨੂੰ ਮਤਲਬ ਐਕਸੀਡੈਂਟ ਵਾਂਗੂ ਐਕਸੀਡੈਂਟ ਕਰਤਾ। ਕਿਤੇ ਦਾ ਕਿਤੇ ਮੋਬਾਇਲ ਸਾਡੇ ਖੋਹ ਲਏ ਨੇ ਚੋਰੀ, ਮਤਲਬ ਕਿ ਇੱਕ ਹਿਸਾਬ ਦੇ ਮੋਬਾਇਲ ਸਾਡੇ ਕੋਲ ਖੋਹ ਲਏ, ਬੰਦ ਕਰ ਲਏ ਨੇ ਕਿ ਕਿਸੇ ਨਾਲ ਗੱਲ ਨਾ ਕਰੇ। ਇੱਕ ਮੇਰੇ ਦਿਓਰ ਦੇ ਨਾ ਸਾਲੇ ਵੀ, ਉਹਨੇ ਦਿਓਰ ਮੇਰੇ ਨੇ ਸਾਲੇ ਵੀ ਸੱਦੇ ਸੀ ਤੇ ਉਹਦਾ ਨਾਂ ਇੱਕ ਮਣੀ ਆ, ਇੱਕ ਦਾ ਨਾਂ ਗੋਰਾ ਵਾ। ਉਹਨੇ ਆਪਣੀ ਕੋਈ ਵਿੱਕੀ ਕੋਈ ਆਪਣਾ ਮਾਮੇ ਦਾ ਹੋਰ ਇੱਕ ਜਾਂ ਮਾਸੀ ਦਾ ਵੀ ਸੱਦਿਆ ਸੀ ਮੁੰਡਾ। ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਨਾ, ਬੜਾ ਜ਼ਿਆਦਾ ਸਾਨੂੰ ਟੁੱਕ ਵੱਢ ਕੀਤਾ ਵਾ ਤੇ ਸਾਡਾ ਕੋਈ ਇਨਸਾਫ ਨਹੀਂ ਹੋਇਆ। ਸਾਨੂੰ ਇਨਸਾਫ ਚਾਹੀਦਾ ਵਾ। ਰਾਤ ਦੀ ਪੁਲਿਸ ਕੋਈ ਨਹੀਂ ਸਾਡੇ ਕੋਲ ਆਈ, ਕੁਛ ਨਹੀਂ ਉਹਨਾਂ ਨੇ ਕੀਤਾ। ਟੋਟਲ ਉਹੀ ਹੈ ਕੋਈ 15-16 ਜਣੇ ਹੋਣੇ ਆ ਜਿਹੜੇ ਸਾਨੂੰ ਪੈ ਗਏ ਨੇ। ਤੇ ਇਹ ਤੇ ਸਾਨੂੰ ਮੰਮੀ ਡੈਡੀ, ਹੁਣ ਮੰਮੀ ਤੇ ਮੇਰੇ ਬ੍ਰਦਰ ਜਿਹੜੇ ਨੇ, ਇਹ ਆਏ ਸੀ ਮੇਰਾ ਪਤਾ ਹੀ ਲੈਣ ਕਿ ਚਲੋ ਸਮਝਾਉਂਦੇ ਆ, ਬਹਿ ਕੇ ਗੱਲਬਾਤ ਕਰਨੇ ਆ। ਉਹਨਾਂ ਨੇ ਚੁੱਕ ਕੇ ਇਹਨਾਂ ਨੂੰ ਵੱਢ ਟੁੱਕ ਕਰ ਦਿੱਤੀ ਹੈ। ਮੈਂ ਤਾਂ ਬਸ ਇਹੋ ਹੀ ਬੇਨਤੀ ਕਰਾਂਗੀ ਕਿ ਮੈਨੂੰ ਇਨਸਾਫ ਚਾਹੀਦਾ ਵਾ।